ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਲੱਗੇ ਆਪਾਂ ਜੀਰੀ ਜੀ ਵਢਾਉਣ। ਟਰੈਕਟਰ ਟਰਾਲਾ ਤਾਂ ਲੈ ਕੇ ਆਪਾਂ ਪੁੱਜ ਗਏ ਖੇਤ 'ਚ, ਪਰ ਹਲੇ ਮਸ਼ੀਨ ਨਹੀਂ ਆਈ। ਫੋਨ ਤਾਂ ਆਇਆ ਸੀਗਾ, ਕਹਿੰਦੇ ਵੀ ਆ ਜਾ, ਪਰ ਹਲੇ ਆਏ ਪੁੱਜੇ ਨਹੀਂ ਹੈਗੇ ਹਲੇ। ਚਲੋ ਕੋਈ ਨਹੀਂ, ਆ ਜਾਣਗੇ 5-7 ਮਿੰਟ 'ਚ ਨਾ। ਇੱਧਰ ਲਾਤਾ ਚੋਬਰਾਂ ਨੇ ਗੋਭੀ ਨੂੰ ਪਾਣੀ। ਮੈਂ ਕਹਿੰਦਾ ਲਾਈਟ ਭੱਜ ਗਈ ਹੋਣੀ। ਹਾਂ, ਦੋ ਪਟੇ ਰਹਿ ਗਏ ਤੇ, ਕਿਉਂਕਿ 1:30 ਵਜੇ ਲਾਈਟ ਭੱਜ ਜਾਂਦੀ ਹੈ ਨਾ, ਤਾਂ ਕਰਕੇ ਪੱਟ ਦਈਏ ਜੀਰੀ ਨੂੰ ਅੱਜ। ਥੋੜ੍ਹੀ ਚੜ੍ਹ ਵੀ ਗਈ ਜੀਰੀ ਹੈ ਨਾ, ਕਿਉਂਕਿ ਉੱਧਰ ਥੋੜ੍ਹਾ ਜਿਹਾ ਨਰਮ ਤਾਂ, ਮੈਂ ਕਿਹਾ ਇਕੱਠੀ ਓ ਵਢਾ ਲੂੰਗੇ, ਤਾਂ ਕਰਕੇ ਚੱਕਰ ਹੋ ਗਿਆ। ਕਿਉਂਕਿ ਫਿਰ ਬਾਰ-ਬਾਰ ਹੈ ਨਾ ਫਿਰ ਵੱਢੂਗੇ, ਇੱਧਰ ਆਉਂਗੇ, ਤਾਂ ਚੱਕਰ ਪੈ ਗਿਆ। ਇਕੱਠੀ ਓ ਵਢਾ ਲਾਂਗੇ ਇੱਕ ਵਾਰ ਹੈ ਨਾ, 2-4 ਦਿਨ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਇੰਨਾ। ਬਾਕੀ ਹੁਣ ਝਾੜ ਤਾਂ ਹੁਣ ਵੱਢੇ ਤੇ ਪਤਾ ਲੱਗੂਗਾ ਹੈ ਨਾ, ਬਾਕੀ ਮੰਡੀ 'ਚ ਪਤਾ ਲੱਗੂਗਾ ਵੀ ਕਿਆ ਕੁਛ ਨਿਕਲਦਾ, ਕਿਆ ਕੁਛ ਨਹੀਂ ਨਿਕਲਦਾ ਨਾ। ਚਲੋ ਕਰਦੇ ਆਂ ਵੇਟ ਮਸ਼ੀਨ ਦੀ, ਦੇਖਦੇ ਆਂ ਕਦ ਕੁ ਆਉਂਦੀ ਹੈ ਨਾ। ਲਓ ਜੀ, ਆ ਗਈ ਮਸ਼ੀਨ ਤੇ ਚਾਹ ਪਾਣੀ ਪਿਲਾਤਾ, ਲੈ ਕੇ ਬਾਬੇ ਦਾ ਨਾਂ ਤੇ ਬਗਲ ਤਾ ਆਪਾਂ ਨੇ ਘੇਰਾ ਹਨਾ। ਤੇ ਲਾਗਾਂ ਲੂਗਾਂ ਵੱਢਦੇ ਆਂ ਆਪਾਂ ਨਾ ਇੰਨੇ ਨੂੰ, ਜਿਹੜੀਆਂ ਵੀ ਹੈਗੀਆਂ ਫਿਰ ਲਾਗਾਂ ਲੂਗਾਂ ਵੱਢ ਦਈਏ, ਇਹ ਵੀ ਜ਼ਰੂਰੀ ਨੇ ਹਨਾ। ਲਓ ਜੀ, ਇੱਕ ਟੈਂਕ ਪਾਤਾ ਤੇ ਬਸ ਦੂਏ ਦੀ ਤਿਆਰੀ ਆ ਹਨਾ। ਤੇ ਫਾਂਟਾਂ ਲੱਗ ਗਈਆਂ ਆਪਣੀਆਂ ਇੱਕ, ਦੋ, ਤਿੰਨ, ਚਾਰ, ਚੌਥੀ ਫਾਂਟ ਨੂੰ ਮੁੜਿਆ ਵਾ। ਦੇਖੋ ਕਿਆ ਬਣਦਾ। ਦਾਣੇ ਤਾਂ ਠੀਕ ਆ, ਹਰਿਆਈ ਨਹੀਂ ਮਾਰਦੀ ਬਹੁਤੀ। ਹਲਦੀ ਦਾ ਵੀ ਡਰ ਤਾਂ ਹੈ ਨਹੀਂ, ਹਲਦੀ ਵੀ ਠੀਕ ਆ।
ਲੋ ਜੀ, ਕਿੱਲਾ ਵੱਢ ਹੋ ਗਿਆ ਆਪਣਾ ਇੱਧਰਲਾ, ਤੇ ਹੁਣ ਉੱਧਰ ਗਈ ਆ ਮਸ਼ੀਨ, ਤੇ ਉੱਧਰਲੇ ਵੱਢਦੇ ਆ ਫਿਰ ਹੁਣ ਆਪਾਂ। ਆਹ ਤਾਂ ਵੱਢ ਹੋ ਗਏ। ਝਾੜ ਤਾਂ ਕੱਲ੍ਹ ਨੂੰ ਪਤਾ ਲੱਗਣਾ ਵੀ ਕਿਆ ਨਿਕਲਦਾ। ਚਲੋ ਵੱਢ ਲਈਏ ਉੱਧਰ ਆਪਾਂ, ਲਾਗਾ ਲੂਗਾ ਹਨਾ ਇੰਨੇ ਨੂੰ। ਓ ਵਾਹਿਗੁਰੂ। ਲਓ ਜੀ, ਕਰੋ ਜੀ ਚੈੱਕ, ਬੰਗਲਾ ਹੀ ਬੰਗਲਾ ਫਿਰਦਾ। ਵੱਢ ਹੋ ਗਈ ਸਾਰੀ, ਨਿਬੜ ਗਿਆ। ਟਰਾਲਾ ਹੋਏ ਗਿਆ ਤਕਰੀਬਨ ਫੁੱਲ। ਬਾਕੀ ਤਾਂ ਮੰਡੀ ਦੱਸੂਗੀ ਵੀ ਕਿਆ ਨਿਕਲਦਾ ਕਿਆ ਨਹੀਂ। ਉਧਰ ਨੂੰ ਆ ਗਿਆ। ਲਓ ਜੀ, ਵੱਢ ਲਈ ਆਪਾਂ ਨੇ ਤੇ ਹੁਣ ਚੱਲੇ ਆਪਾਂ ਘਰ ਨੂੰ। ਲੱਗਦਾ ਤਾਂ ਹੈਗਾ ਵਜਨ ਦੇ ਹਿਸਾਬ ਨਾਲ ਹਨਾ, ਬਾਕੀ ਕੁਛ ਕਹਿ ਨਹੀਂ ਸਕਦੇ। ਵਜਨ ਦੇ ਹਿਸਾਬ ਨਾਲ ਤਾਂ ਲੱਗਦਾ ਵੀ ਹਾਂ ਸੋਹਣਾ ਝਾੜ ਆ। ਬਾਕੀ ਕੱਲ੍ਹ ਨੂੰ ਮੰਡੀ ਦੱਸੂਗੀ ਵੀ ਕਿੰਨਾ ਕੁ ਝਾੜ ਆ, ਕਿੰਨਾ ਕੁ ਨਹੀਂ। ਲਓ ਜੀ, ਚੋਬਰ ਹੋਣੀ ਪੁੱਜ ਗਏ ਨੇ ਮੰਡੀ 'ਚ। ਹੋਣ ਲੱਗ ਗਿਆ ਟਰਾਲਾ ਖਾਲੀ। ਲਓ ਜੀ, ਟਰਾਲਾ ਹੋ ਗਿਆ ਆਪਣਾ ਖਾਲੀ। ਤੇ ਹੁਣ ਦੇਖਦੇ ਹਾਂ, ਸ਼ਾਇਦ ਜੀਰੀ ਫੁੱਲਣੀ ਆ ਮਾੜੀ ਮਾੜੀ, ਹਲਕੀ ਹਲਕੀ, ਹਨਾ। ਤੇ ਟਰਾਲੇ ਬਹੁਤ ਆਏ ਹੋਏ ਆ, ਵਢਾਈ ਮਤਲਬ ਖਾਸੀ ਹੋ ਗਈ। ਉੱਧਰ ਖੜਾ ਸਪੈਸ਼ਲ ਐਡੀਸ਼ਨ। ਹਾਂਜੀ, ਤੇ ਲਓ ਜੀ, ਲੱਗਿਆ ਵਾ ਆਪਣੇ ਢੇਰੀ ਨੂੰ ਪੱਖਾ, ਹਨਾ, ਤੇ ਹੋ ਨਹੀਂ ਰਹੀ ਗਿਆ। ਚਲੋ ਕੋਈ ਨਹੀਂ, ਨਿਬੜ ਜੂਗਾ ਅੱਜ ਵਾਰ ਹਨਾ ਆਪਣਾ। ਆਪਣਾ ਮੋਇਸਚਰ ਆ ਗਿਆ ਸੀਗਾ 16.5, 17 ਦਾ, ਇੰਨਾ ਕੁ ਆ ਗਿਆ ਤਾ। ਤੇ ਬਸ ਕੰਡਾ ਲਾ ਕੇ, ਪੱਖਾ ਲਾ ਕੇ ਉਹਦੇ ਬਾਅਦ ਲਾਉਣੇ ਆ ਕੰਡਾ। ਕੰਡਾ ਲੱਗਿਆ ਵਾ ਉਧਰਲੀ ਢੇਰੀ ਨੂੰ, ਜਿੰਨੇ ਨੂੰ ਪੱਖਾ ਨਿਬੜਨਾ, ਇੰਨੇ ਨੂੰ ਫਿਰ ਕੰਡਾ ਵਿਹਲਾ ਹੋ ਜਾਣਾ ਤੇ ਉਹਦੇ ਬਾਅਦ ਫਿਰ ਕੰਡਾ ਲੱਗ ਜੂਗਾ। ਹਾਲੇ ਪੱਖਾ ਲੱਗੇ ਹੀ ਆ, 5-10 ਮਿੰਟ ਹੋਏ ਆ ਹਾਲੇ ਲੱਗੇ ਨੂੰ। ਚਲੋ ਠੀਕ ਹੈ ਜੀ।
ਲਓ ਜੀ, ਚੱਲ ਰਿਹਾ ਪੱਖਾ ਤੇ ਇੱਧਰ ਆ ਗਿਆ ਨਾਲੇ ਕੰਡਾ। ਬਸ ਦੇਖਦੇ ਹਾਂ ਹੁਣ ਕਿਆ ਝਾੜ ਨਿਕਲਦਾ। ਬਸ ਥੋੜ੍ਹਾ ਜਿਹਾ ਰਹਿ ਗਿਆ ਪੱਖਾ ਵੀ ਲੱਗਣੇ ਤੇ, ਪੱਖੇ ਦਾ ਵੀ ਨਿਬੜ ਚੱਲਿਆ ਕੰਮ। ਤੇ ਇੱਧਰ ਬਸ ਬੋਰੀਆਂ ਦਾ ਵੀ ਕੰਮ ਸਟਾਰਟ ਹੋ ਗਿਆ। ਹੁਣ ਪਤਾ ਲੱਗੂਗਾ ਝਾੜ ਦਾ ਅਸਲੀ ਦਾ, ਹਨਾ। ਹਾਂਜੀ, ਤੇ ਲੱਗਿਆ ਵਾ ਕੰਡਾ, ਹਨਾ। ਬਸ ਕੰਮ ਨੇੜ ਚ ਹੀ ਆ। ਤੇ 110 ਕੁ ਬੋਰੀ ਹੋ ਗਈ, ਬਾਹਰ ਹੈਗੀ ਥੋੜ੍ਹੀ ਜਿਹੀ ਢੇਰੀ। ਨਿਬੜਿਆ ਬਾਈ ਆ ਕੰਮ ਬਸ। 15-20 ਮਿੰਟ ਹੋਰ ਲੱਗਣੇ, ਉਹ ਤੇ ਬਾਅਦ ਵਿਹਲੇ। ਚੱਲਦੇ ਆ ਫਿਰ ਆਪਾਂ ਘਰ ਨੂੰ, ਹਨਾ। ਥੋੜ੍ਹੇ ਕੁ ਟਾਈਮ ਤੱਕ ਦੱਸਦੇ ਆ ਫਿਰ ਤੁਹਾਨੂੰ ਬਾਅਦ ਚ ਝਾੜ ਝੂੜ ਦਾ ਵੀ। ਹਾਂਜੀ, ਤੇ ਹੋ ਗਿਆ ਜੀ ਫਾਈਨਲ ਆਪਣਾ। ਤੇ ਝਾੜ ਆਇਆ ਆਪਣਾ 23-24 ਦਾ, 24 ਕੁ ਦਾ ਮੰਨ ਲਓ, ਹਨਾ। ਹਾਂਜੀ, ਤੇ ਲਓ ਜੀ, ਆਪਣਾ ਹੋ ਗਿਆ ਸੀਗਾ ਫਾਈਨਲ, ਹਨਾ। ਤੇ ਕੰਡਾ ਵਗੈਰਾ ਸਾਰਾ ਹੋ ਲਿਆ, ਬੋਰੀਆਂ ਚੁਕਾਤੀਆਂ ਆਪਾਂ ਨੇ। ਤੇ ਹੁਣ ਚੱਲੇ ਆਪਾਂ ਘਰ ਨੂੰ। ਤੇ ਆਪਣਾ ਨਿਕਲਿਆ ਝਾੜ 24 ਕੁ ਦਾ ਨਿਕਲ ਗਿਆ ਹਨਾ, ਸਾਰੇ ਮਿਲਾ ਮਲੂ ਕੇ 24 ਕੁ ਦਾ ਝਾੜ ਹੈਗਾ ਆਪਣੇ। ਚਲੋ ਵਧੀਆ ਨਾ, ਜੋ ਵੀ ਬਾਬੇ ਦੀ ਮਿਹਰ ਨਾਲ 24 ਦਾ ਵੀ ਝਾੜ ਬਹੁਤ ਆ ਯਾਰ ਇਸ ਵਾਰ। 24 ਦਾ ਵੀ ਕਹਿ ਸਕਦੇ ਆ, ਇਸ ਵਾਰ ਬਹੁਤ ਵਧੀਆ ਝਾੜ ਆ, ਹਨਾ। ਬਾਕੀ ਦਾ ਕਹਿ ਸਕਦੇ ਆ ਨਾ, ਜੋ ਕਿਸਮਤ ਚ ਆ ਉਹ ਬਣਨਾ ਹੀ ਬਣਨਾ। ਬਹੁਤ ਆ ਯਾਰ, ਬਾਕੀ ਤਾਂ ਬੰਦੇ ਦੀ ਨੀਤ ਤਾਂ ਰੱਜਣੀ ਓ ਨਹੀਂ ਹੈਗੀ, ਹਨਾ। ਜੇ 30 ਵੀ ਨਿਕਲ ਜਾਂਦਾ ਤਾਂ ਵੀ ਘੱਟ ਲੱਗਣਾ ਤਾ, ਹਨਾ। ਚਲੋ ਚੱਲਦੇ ਆ ਫਿਰ ਆਪਾਂ ਘਰ ਨੂੰ। ਇਸੇ ਤਰ੍ਹਾਂ ਕਰਦੇ ਆ ਆਪਾਂ ਬਲੌਗ the and, ਤੇ ਮਿਲਦੇ ਆ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਜਿਹਾ। ਠੀਕ ਆ ਜੀ। ਲਓ ਜੀ, ਪੁੱਜ ਗਏ ਆਪਾਂ ਘਰ।